ਗਉੜੀ ਰਾਗ ਦੇ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਨੇ, ਰੇ ਜੀ ਨਿਲੱਜ ਲਾਜ ਤੋਹੇ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ, ਜਾਂ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਈ। ਇਸ ਸ਼ਬਦ ਦੇ ਵਿੱਚ ਇੱਕ ਬਹੁਤ ਵੱਡੀ ਫਿੱਟ ਲਾਹਨਤ ਪਾਈ ਹੈ, ਜੋ ਇੱਕ ਆਪਣੇ ਅਕੀਦੇ, ਆਪਣੇ ਮਾਲਕ ਪ੍ਰਭੂ ਨੂੰ ਛੱਡ ਕੇ, ਜਿਨ੍ਹਾਂ ਨੇ ਤੇਰੇ ਲਈ ਕੁਛ ਦੇਣ ਦਿੱਤੀ ਆ, ਉਹਨਾਂ ਨੂੰ ਛੱਡ ਕੇ ਜੇ ਤੂੰ ਕਿਤੇ ਹੋਰ ਮੰਗਦਾ ਫਿਰਦਾ ਤਾਂ ਧਰਕਾਰ ਆ ਤੇਰੇ ਤੇ। ਜਿਵੇਂ ਸਪਸ਼ਟ ਲਿਖਿਆ ਦੇਖੋ, ਰੇ ਜੀ ਨਿਲੱਜ, ਐ ਬੇਸ਼ਰਮ ਜੀ, ਲਾਜ ਤੋਹੇ ਨਾਹੀ, ਤੈਨੂੰ ਸ਼ਰਮ ਨਹੀਂ ਆਉਂਦੀ? ਹਰ ਤਜ, ਪਰਮਾਤਮਾ ਨੂੰ ਛੱਡ ਕੇ, ਕਤ ਕਾਹੂ ਕੇ ਜਾਈ, ਕਿਤੇ ਹੋਰ ਕਿਉਂ ਜਾਨਾ? ਜਾਂ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਈ। ਜਿਹਦਾ ਮਾਲਕ, ਜਿਹਦਾ ਪਿਓ ਦੇਣ ਦੇ ਸਮਰੱਥ ਹੋਵੇ, ਉਹਦੇ ਜਵਾਕ ਕਿਤੇ ਹੋਰ ਜਾ ਕੇ ਮੰਗਦੇ ਚੰਗੇ ਨਹੀਂ ਲੱਗਦੇ। ਜੇ ਗਾਤਰੇ ਕਿਰਪਾਨਾਂ ਵੀ ਪਾਈਆਂ ਨੇ, ਪੱਗਾਂ ਵੀ ਸਜਾਈਆਂ ਨੇ ਸਿੱਖਾ, ਤੈਨੂੰ ਗੁਰੂ ਤੇ ਆਪਣੇ ਤੇ ਭਰੋਸਾ ਹੀ ਨਹੀਂ ਰਿਹਾ ਕਿ ਗੁਰੂ ਦੇਣ ਦੇ ਸਮਰੱਥ ਹੈ, ਫਿਰ ਟੇਕੇ ਮੱਥੇ ਪਾਈਆਂ ਕਿਰਪਾਨਾਂ, ਫਸਾਈਆਂ ਪੱਗਾਂ 'ਚ ਸਿਰ, ਤੇਰਾ ਕੀ ਕੰਮ ਹੈ? ਜੁੱਤੀਆਂ ਹੀ ਪੈਣਗੀਆਂ ਜੇਕਰ ਗੁਰਬਾਣੀ ਦੇ ਅਕੀਦੇ ਤੋਂ ਹਟ ਕੇ ਪਰਾਂ ਜਾ ਕੇ ਕਰਦਾ ਹੈ। ਦੇਖੋ, ਇੱਕ ਗੱਲ ਸਪਸ਼ਟ ਹੈ, ਜਦੋਂ ਬਾਣੀ ਨੇ ਕਹਿਤਾ ਵੀ ਜਦੋਂ ਤੇਰਾ ਮਾਲਕ ਪਰਮਾਤਮਾ ਦੇਣ ਦੇ ਸਮਰੱਥ ਹੈ, ਜਦੋਂ ਸੌਦਾ ਮਿਲੇ ਘਰ ਚੋਂ ਦੁਕਾਨਾਂ ਤੇ ਨਹੀਂ ਜਾਈਦਾ। ਜੇ ਹੁਣ ਬਾਪ ਦੇਣ ਦੇ ਸਕਸ਼ਮ ਹੈ ਸਭ ਕੁਛ, ਉਹਦੇ ਕੋਲੇ ਦੇਣ ਲਈ ਸਭ ਕੁਛ ਹੈ ਤੇ ਬਕਾਇਦਾ ਉਹਨੇ ਦਿੱਤਾ ਵੀ ਬਹੁਤ ਕੁਛ ਹੈ ਪਹਿਲਾਂ ਤੈਨੂੰ, ਪਰ ਫੇਰ ਵੀ ਛੱਡ ਕੇ ਤੂੰ ਬਾਪ ਦਾ ਪੱਲਾ ਸ਼ਰੀਕਾਂ ਦੇ ਜਾ ਕੇ ਮੰਗੇ, ਫਿਰ ਇਹ ਤਾਂ ਲਾਹਨਤ ਵਾਲੀ ਗੱਲ ਇਹ ਬਣਦੀ ਆ। ਦੇਖੋ, ਇਹਦੇ 'ਚ ਦੋਏ ਗੱਲਾਂ ਬਣਦੀਆਂ ਨੇ, ਜਾਂ ਤਾਂ ਬੰਦਿਆ ਤੇਰਾ ਅਕੀਦਾ ਝੂਠਾ ਹੈ, ਜਾਂ ਫਿਰ ਤੇਰਾ ਰਹਿਬਰ ਝੂਠਾ ਹੈ। ਫਿਰ ਹੁਣ ਇੱਥੇ ਲਾਲਾ ਸਾਹਿਬ, ਗੁਰੂ ਸਾਹਿਬਾਨ ਨੇ ਜੋ ਬਾਣੀ ਦੇ ਵਿੱਚ ਪੂਰਨੇ ਪਾ ਕੇ ਗਏ ਨੇ, ਉਹ ਪੂਰਨਿਆਂ ਤੇ ਆਪਣੇ ਆਪ ਨੂੰ ਵੀ ਵਾਰਤਾ, ਉਹ ਸਿਧਾਂਤ ਪਿੱਛੇ ਪਿੱਛੇ ਨਹੀਂ ਹਟੇ ਸੱਚ ਦੀ ਕਸਵੱਟੀ ਨੂੰ ਪੂਰਾ ਨਿਤਾਰਨ ਲਈ। ਤੇ ਉਹਨਾਂ ਦੇ ਨਿਤਾਰੇ ਹੋਏ ਸੱਚ ਨਾਲ ਤੂੰ ਕੀ ਇਨਸਾਫ ਕਰਦਾ ਫਿਰਦਾ ਹੈ? ਆਲੂ ਵਰਗਾ ਹੋਇਆ ਪਿਆ ਸਿੱਖ, ਕੋਈ ਥਾਂ ਹੀ ਨਹੀਂ, ਨਾ ਕੋਈ ਮੜ੍ਹੀ, ਨਾ ਕੋਈ ਮਸਾਣੀ, ਨਾ ਕੋਈ ਪੱਥਰ, ਨਾ ਕੋਈ ਬਾਬਾ, ਨਾ ਕੋਈ ਦੇਹ, ਕੋਈ ਜਗ੍ਹਾ ਹੀ ਨਹੀਂ ਛੱਡੀ ਜਿੱਥੇ ਸਿਜਦੇ ਨਹੀਂ ਕਰਦਾ ਫਿਰਦਾ ਹੁੰਦਾ।